ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਅਤੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਕੰਗਨਾ ਰਣੌਤ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਉਹਨਾਂ ਦਾ ਕਹਿਣਾ ਕਿ ਕੰਗਨਾ ਰਣੌਤ ਵੱਲੋਂ ਕਿਸਾਨਾਂ ਦੇ ਜੋ ਬਿੱਲ ਮਾਫ ਕੀਤੇ ਗਏ ਸਨ, ਉਹਨਾਂ ਨੂੰ ਦੁਬਾਰਾ ਲਾਗੂ ਕਰਨ ਦਾ ਜੋ ਬਿਆਨ ਦਿੱਤਾ ਗਿਆ, ਉਸ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੀ ਚੁੱਪੀ ਹੈ ਜਿਹੜੀ ਤੋੜਨ ਤੇ ਇਸ ਬਿਆਨ ਨੂੰ ਗਲਤ ਕਰਾਰ ਦੇਣ, ਅਤੇ ਜੇਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੰਗਨਾ ਰਣੌਤ ਦੇ ਇਸ ਬਿਆਨ ਨੂੰ ਗਲਤ ਕਰਾਰ ਨਾ ਦਿੱਤਾ ਤਾਂ ਅਸੀਂ ਸਮਝਾਂਗੇ ਕਿ ਕੰਗਨਾ ਰਣੌਤ ਭਾਜਪਾ ਦੀ ਲਿਖੀ ਹੋਈ ਸਕ੍ਰਿਪਟ ਹੈ ਜਿਹੜੀ ਉਹ ਬੋਲ ਰਹੀ ਹੈ। ਇਸ ਮੌਕੇ ਮਾਲਵਿੰਦਰ ਸਿੰਘ ਕੰਗ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਜਿਹੜਾ ਵਿਸ਼ਾ ਲੈ ਕੇ ਮੈਂ ਤੁਹਾਡੇ ਕੋਲ ਅੱਜ ਹਾਜ਼ਰ ਹੋਇਆ, ਇਹ ਸਿਰਫ ਪੋਲੀਟੀਕਲ ਵਿਸ਼ਾ ਨਹੀਂਗਾ। ਅੱਜ ਸਮਾਜ 'ਚ ਵੰਡੀਆਂ ਪਾਉਣ ਲੈ ਕੇ ਜਿਸ ਤਰੀਕੇ ਨਾਲ ਬੀਜੇਪੀ ਆਪਣੇ ਮੈਂਬਰ ਪਾਰਲੀਮੈਂਟ ਦਾ ਮਿਸਯੂਜ਼ ਕਰ ਰਹੀ ਹੈ, ਜਿਹੜੀ ਬੀਜੇਪੀ ਦੀ ਟੂਲ ਕਿੱਟ ਹੈ ਸਮਾਜ 'ਚ ਨਫ਼ਰਤ ਫੈਲਾਉਣ ਵਾਲੀ, ਉਹਨੇ ਅੱਜ ਫੇਰ ਆਪਣਾ ਜਿਹੜਾ ਆ ਰੂਪ ਦਿਖਾਇਆ, ਰੰਗ ਵੀ ਦਿਖਾਇਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਬੀਜੇਪੀ ਵੱਲੋਂ ਲਿਆਏ ਗਏ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਬਹੁਤ ਵੱਡਾ ਸੰਘਰਸ਼ ਹੋਇਆ, 750 ਤੋਂ ਵੱਧ ਕਿਸਾਨ ਸ਼ਹੀਦ ਹੋਏ। ਅਲਟੀਮੇਟਲੀ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਮੋਦੀ ਸਾਹਿਬ ਨੇ ਇਹ ਕਹਿ ਕੇ ਕਾਨੂੰਨ ਵਾਪਸ ਲਏ, ਕਾਲੇ ਕਾਨੂੰਨ, ਕਿ ਮੈਂ ਗਲਤੀ ਮੰਨਦਾ ਔਰ ਮੈਂ ਕਿਸਾਨਾਂ ਦੀਆਂ ਭਾਵਨਾਵਾਂ ਨੂੰ ਸਮਝ ਨਹੀਂ ਸਕਿਆ ਔਰ ਮੈਂ ਜਿਹੜੇ ਕਾਲੇ ਕਾਨੂੰਨ ਹੈ ਇਹਨੂੰ ਇਮੀਡੀਏਟਲੀ ਵਾਪਸ ਲੈਣਾ। ਇਹ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ। ਤੇ ਅੱਜ ਉਹਨਾਂ ਦੀ ਮੈਂਬਰ ਪਾਰਲੀਮੈਂਟ ਜਿਹੜੀ ਕੰਗਨਾ ਰਣੌਤ ਹੈ, ਜਿਹੜੀ ਸਮੇਂ-ਸਮੇਂ ਤੇ ਸਮਾਜ 'ਚ ਵੰਡੀਆਂ ਪਾਉਣ ਲਈ, ਨਫ਼ਰਤ ਫੈਲਾਉਣ ਲਈ, ਭਾਈਚਾਰਿਆਂ ਨੂੰ ਲੜਾਉਣ ਲਈ ਲਗਾਤਾਰ ਉਲਟ ਸੁਲਟ ਬਿਆਨਬਾਜ਼ੀ ਕਰਦੀ ਰਹਿੰਦੀ ਹੈ। ਬੜੇ ਮਤਲਬ ਇਸ ਤਰ੍ਹਾਂ ਦੀਆਂ ਉਹਦੇ ਬਿਆਨ ਹੁੰਦੇ ਆ ਕਿ ਜਿਹਨੂੰ ਸੁਣ ਕੇ ਮੈਨੂੰ ਲੱਗਦਾ ਇੱਕ ਵਾਰ ਤੇ ਇਹ ਹਾਲਾਤ ਬਣ ਗਏ ਸੀ, ਇਹਨੇ ਕੋਈ ਕਸਰ ਨਹੀਂ ਛੱਡੀ ਹਿਮਾਚਲ ਤੇ ਪੰਜਾਬ ਦੇ ਜਿਹੜਾ ਆਪਸੀ ਭਾਈਚਾਰਾ ਉਹ 'ਚ ਵੀ ਦਰਾਰ ਪਾਉਣ ਦੀ। ਬੀਜੇਪੀ ਦੀ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਪ੍ਰਧਾਨ ਮੰਤਰੀ ਨੂੰ ਕੰਟਰਾਡਿਕਟ ਕਰ ਰਹੀ ਹੈ, ਮੋਦੀ ਸਾਹਿਬ ਨੂੰ, ਕਿ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਵਾਪਸ ਲਿਆਉਣੇ ਚਾਹੀਦੇ ਆ। ਤੇ ਮੇਰਾ ਸਵਾਲ ਅੱਜ ਪ੍ਰਧਾਨ ਮੰਤਰੀ ਜੀ ਨੂੰ ਆ, ਮੋਦੀ ਸਾਹਿਬ ਨੂੰ, ਜਾਂ ਤੇ ਪ੍ਰਧਾਨ ਮੰਤਰੀ ਜੀ ਉਸ ਟਾਈਮ ਗਲਤ ਸੀ ਜਿਨ੍ਹਾਂ ਨੇ ਕਾਲੇ ਕਾਨੂੰਨ ਵਾਪਸ ਲਏ, ਜਾਂ ਉਹਨਾਂ ਦੀ ਮੈਂਬਰ ਪਾਰਲੀਮੈਂਟ ਗਲਤ ਹੈ। ਤੇ ਜੇ ਮੈਂਬਰ ਪਾਰਲੀਮੈਂਟ ਗਲਤ ਹੈ ਤੇ ਪ੍ਰਧਾਨ ਮੰਤਰੀ ਮੋਦੀ ਜੀ ਇਸ ਗੱਲ ਨਾਲ ਨਹੀਂ ਸਰਨਾ ਕਿ ਮੈਂ ਬਾਤ ਕਰਨਾ ਬੰਦ ਕਰ ਦੂੰਗਾ। ਜਦੋਂ ਜਦੋਂ ਬੀਜੇਪੀ ਦੇ ਨਫ਼ਰਤ ਫੈਲਾਉਣ ਵਾਲੇ ਜਿਹੜੇ ਟੂਲਸ ਹੈ।